ਗੱਡੀ ਦੇ ਵਿੱਚ ਅਚਾਨਕ ਹੀ ਅੱਗ ਲੱਗ ਜਾਂਦੀ ਹੈ। ਤਾਂ ਭਿਆਨਕ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਗੁਰਦਾਸਪੁਰ ਦੇ ਤਿਬੜੀ ਰੋਡ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਕਿ ਤੁਸੀਂ ਵੇਖ ਸਕਦੇ ਹੋ ਭਰਾ ਬਾਜ਼ਾਰ ਹੈ, ਇਸ ਦੇ ਵਿੱਚ ਗੱਡੀ ਖੜੀ ਸੀਗੀ, ਲੇਕਿਨ ਅਚਾਨਕ ਹੀ ਇਸ ਗੱਡੀ ਦੇ ਵਿੱਚੋਂ ਜੋ ਹੈ ਅੱਗ ਦੀਆਂ ਲਪਟਾਂ ਉੱਠਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤਾਂ ਅੱਗ ਦੇ ਭਾਂਬੜ ਇੱਕੋਦਮ ਮੱਚ ਜਾਂਦੇ ਨੇ। ਹਾਲਾਂਕਿ ਲੋਕਾਂ ਦੇ ਵੱਲੋਂ ਜੋ ਹੈ ਇੱਥੇ ਅੱਗ ਤੇ ਕਾਬੂ ਪਾਉਣ ਦੇ ਲਈ ਇਸ ਤੇ ਮਿੱਟੀ ਸਿੱਟੀ ਜਾਂਦੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇਸ ਗੱਡੀ ਦੇ ਵਿੱਚੋਂ ਜੋ ਹੈ ਹੁਣੇ-ਹੁਣੇ ਪਰਿਵਾਰ ਨਿਕਲਿਆ ਸੀਗਾ, ਪਤੀ ਪਤਨੀ ਤੇ ਉਹਨਾਂ ਦੇ ਦੋ ਬੱਚੇ ਜੋ ਹੈ ਗੱਡੀ ਦੇ ਵਿੱਚੋਂ ਨਿਕਲੇ ਹੀ ਸੀਗੇ ਕਿ ਅਚਾਨਕ ਹੀ ਜੋ ਹੈ ਗੱਡੀ ਨੂੰ ਅੱਗ ਲੱਗ ਗਈ। ਤਾਂ ਦੱਸਿਆ ਜਾ ਰਿਹਾ ਕਿ ਇੱਥੇ ਜੋ ਹੈ ਤਿਬੜੀ ਰੋਡ ਤੇ ਇੱਕ ਰੈਸਟੋਰੈਂਟ ਦੇ ਬਾਹਰ ਇੱਕ ਗੱਡੀ ਖੜੀ ਸੀਗੀ। ਕਾਰ ਦੇ ਵਿੱਚ ਸਵਾਰ ਪਤੀ ਪਤਨੀ ਤੇ ਦੋ ਬੱਚੇ ਸੀਗੇ। ਹਾਲਾਂਕਿ ਕਾਰ ਰੈਸਟੋਰੈਂਟ ਦੇ ਬਾਹਰ ਖੜੀ ਕਰਕੇ ਉਹ ਹੱਲੇ ਅੰਦਰ ਹੀ ਗਏ ਸੀਗੇ ਕਿ ਇੱਕੋ ਦਮ ਜੋ ਹੈ ਇਸ ਗੱਡੀ ਦੇ ਵਿੱਚ ਅੱਗ ਲੱਗ ਜਾਂਦੀ ਹੈ। ਹਾਲਾਂਕਿ ਲੋਕਾਂ ਦੇ ਵੱਲੋਂ ਜੋ ਹੈ ਮੌਕੇ ਤੇ ਰੇਤ ਪਾ ਕੇ, ਜਿਹੜਾ ਹੈ ਪਾਣੀ ਪਾ ਕੇ ਇੱਥੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉੱਥੇ ਹੀ ਮੌਕੇ ਤੇ ਪੁਲਿਸ ਵੀ ਪੁੱਜ ਜਾਂਦੀ ਹੈ। ਤਾਂ ਇੰਨੇ ਦੇ ਵਿੱਚ ਅੱਗ ਤੇ ਕਾਬੂ ਪਾ ਲਿਆ ਜਾਂਦਾ, ਲੇਕਿਨ ਨੁਕਸਾਨ ਜਿਹੜਾ ਹੈ ਉਹ ਇੱਥੇ ਹੋਇਆ ਦੱਸਿਆ ਜਾ ਰਿਹਾ ਹੈ। ਕਾਰ ਜਿਹੜੀ ਹੈ ਉਹ ਸੜ ਕੇ ਸੁਆਹ ਹੋ ਜਾਂਦੀ ਹੈ। ਕਾਫੀ ਜ਼ਿਆਦਾ ਨੁਕਸਾਨ ਜੋ ਹੈ ਹੋਇਆ ਦੱਸਿਆ ਜਾ ਰਿਹਾ ਹੈ। ਹਾਲਾਂਕਿ ਗਨੀਮਤ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਜੋ ਹੈ ਇਸ ਦੌਰਾਨ ਨਹੀਂ ਹੋਇਆ, ਕਿਉਂਕਿ ਜੇਕਰ ਪਰਿਵਾਰ ਇਸ ਗੱਡੀ ਦੇ ਵਿੱਚ ਮੌਜੂਦ ਹੁੰਦਾ ਤਾਂ ਉਸ ਵੇਲੇ ਅੱਗ ਲੱਗ ਜਾਂਦੀ, ਤਾਂ ਸਥਿਤੀ ਜਿਹੜੀ ਹੈ ਕਾਫੀ ਜ਼ਿਆਦਾ ਖਰਾਬ ਹੋ ਸਕਦੀ ਸੀਗੀ। ਸੋ ਇੱਥੇ ਗਨੀਮਤ ਰਹੀ ਹੈ ਕਿ ਪਰਿਵਾਰ ਜੋ ਹੈ ਉਹ ਬਾਹਰ ਨਿਕਲ ਚੁੱਕਿਆ ਸੀਗਾ ਇਹ ਅੱਗ ਦੀ ਘਟਨਾ ਹੋਣ ਤੋਂ ਪਹਿਲਾਂ। ਸੋ ਇੱਥੇ ਦੱਸਦੇ ਕਿ ਗੁਰਦਾਸਪੁਰ ਦੀ ਇਹ ਵੀਡੀਓ ਸਾਹਮਣੇ ਆਈ ਹੈ। ਸੋ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਇੱਕੋ ਦਮ ਜਦੋਂ ਅੱਗ ਲੱਗਦੀ ਹੈ ਗੱਡੀ ਦੇ ਵਿੱਚ ਤੇ ਸਾਰਿਆਂ ਨੂੰ ਹੀ ਭਾਜੜਾਂ ਪੈ ਜਾਂਦੀਆਂ ਨੇ। ਲੋਕਾਂ ਦੇ ਵੱਲੋਂ ਇੱਥੇ ਅੱਗ ਨੂੰ ਕਾਬੂ ਪਾਇਆ ਜਾਂਦਾ ਹੈ। ਹਾਲਾਂਕਿ ਜੇਕਰ ਕਾਰਨ ਦੀ ਗੱਲ ਕਰੀਏ ਕਿ ਕੀ ਕਾਰਨ ਰਿਹਾ, ਕਿਵੇਂ ਇਸ ਗੱਡੀ ਨੂੰ ਅੱਗ ਲੱਗ ਗਈ, ਕਿ ਕੋਈ ਸ਼ਾਰਟ ਸਰਕਿਟ ਹੋਇਆ ਜਾਂ ਫਿਰ ਕੋਈ ਟੈਕਨੀਕਲ ਪ੍ਰੋਬਲਮ ਇਸ ਗੱਡੀ ਦੇ ਵਿੱਚ ਆਈ, ਤਾਂ ਫਿਲਹਾਲ ਉਸ ਬਾਰੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਲੇਕਿਨ ਇੱਥੇ ਪੁਲਿਸ ਜਿਹੜੀ ਹੈ ਮੌਕੇ ਤੇ ਪੁੱਜਦੀ ਹੈ। ਪੁਲਿਸ ਦੇ ਵੱਲੋਂ ਵੀ ਸਥਿਤੀ ਦੇ ਜੋ ਹੈ ਜਾਇਜ਼ਾ ਲਿਆ ਜਾਂਦਾ ਹੈ। ਸੋ ਤਸਵੀਰਾਂ ਜੋ ਹੈ ਉਹ ਗੁਰਦਾਸਪੁਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਇਸ ਵੇਲੇ ਦੱਸੇ ਕਿ ਕਾਫੀ ਇਹ ਅਹਿਮ ਬਣ ਗਿਆ ਕਿ ਤੁਸੀਂ ਆਪਣੀ ਗੱਡੀ ਦੀ ਜਾਂਚ ਕਰ ਲਓ, ਕਿਉਂਕਿ ਬਹੁਤ ਸਾਰੀਆਂ ਘਟਨਾਵਾਂ ਜੋ ਹੈ ਅਜਿਹੀਆਂ ਵਾਪਰ ਰਹੀਆਂ ਨੇ ਕਿ ਅਚਾਨਕ ਹੀ ਗੱਡੀ ਦੇ ਵਿੱਚ ਜੋ ਹੈ ਅੱਗ ਲੱਗ ਜਾਂਦੀ ਹੈ। ਸੋ ਅਜਿਹਾ ਹੀ ਮਾਮਲਾ ਇੱਕ ਵਾਰ ਫਿਰ ਤੋਂ ਗੁਰਦਾਸਪੁਰ ਦੇ ਵਿੱਚ ਦੇਖਣ ਨੂੰ ਮਿਲਿਆ। ਤਿਬਰੀ ਰੋਡ ਤੇ ਜੋ ਹੈ ਇੱਕ ਰੈਸਟੋਰੈਂਟ ਦੇ ਬਾਹਰ ਖੜੀ ਗੱਡੀ ਨੂੰ ਅੱਗ ਲੱਗ ਜਾਂਦੀ ਹੈ। ਜੋ ਪਰਿਵਾਰ ਇਸ ਗੱਡੀ ਦੇ ਵਿੱਚ ਆਇਆ ਸੀਗਾ ਸਵਾਰ ਹੋ ਕੇ, ਉਹ ਰੈਸਟੋਰੈਂਟ ਦੇ ਬਾਹਰ ਗੱਡੀ ਖੜੀ ਕਰਕੇ ਜੋ ਹੈ ਅੰਦਰ ਹੀ ਗਿਆ ਸੀਗਾ ਕਿ ਇੰਨੇ ਦੇ ਵਿੱਚ ਹੀ ਇਸ ਗੱਡੀ ਨੂੰ ਜੋ ਹੈ ਅੱਗ ਲੱਗ ਜਾਂਦੀ ਹੈ। ਤਾਂ ਗਨੀਮਤ ਰਹੀ ਹੈ ਕਿ ਜੋ ਪਰਿਵਾਰ ਹੈ ਉਹ ਫਿਲਹਾਲ ਸੁਰੱਖਿਅਤ ਦੱਸਿਆ ਜਾ।